Kamu <laughs> आवाजानी बहुत आवाज बहुत आवाज डॉक्टर साहब बहुत बहुत अच्छा आवाज खाने बहुत बहुत အဟော်အဟော်မာကေးမော်တော်မော်တော်မာကေးမော်တော်အဟော်အဟော် ਇਹ ਦੇਖੋ ਬੰਦਿਓ ਸਭ ਤੋਂ ਪਹਿਲਾਂ ਤਾਂ ਸਾਰੇ ਸਰੋਤਿਆਂ ਦਾ ਧੰਨਵਾਦ ਜਿਹੜੇ ਬੁੱਢ ਨਾਲ ਜੁੜੇ ਹੋਇਆ ਤੇ ਉਹਨਾਂ ਨੂੰ ਚਾਰ ਚੋਰੀ ਸ਼ਾਸ਼ਰੀ ਅਕਾਲ ਜੈ ਸ਼੍ਰੀ ਰਾਮ ਅੱਜ ਬਿਹਾਰ ਦੇ ਵਿੱਚ ਜਿਹੜਾ ਬੀਜਪੀ ਦੀ ਵਨ ਸਾਈਡਡ ਜਿੱਤ ਹੋਈ ਹੈ ਜੀ 247 ਸੀਟਾਂ ਦੇ ਵਿੱਚੋਂ 208 ਸੀਟਾਂ ਦੇ ਵਿੱਚ ਜਿਹੜੀ ਵਨ ਸਾਈਡਡ ਜਿੱਤ ਹੋਈ ਹੈ ਜੀ ਅਸੀਂ ਉਸ ਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ ਕਿ ਬਿਹਾਰ ਦੇ ਵਿੱਚ ਜਾਂ ਜਿੱਥੇ ਵੀ ਬੀਜੇਪੀ ਦੀ ਸਰਕਾਰ ਹੈ ਜਿੱਥੇ ਵੀ ਇੱਥੇ ਜਾਂ ਐਮਏ ਜੀ ਉੱਥੇ ਦੀ ਸਰਕਾਰ ਹੈ ਜੀ ਉੱਥੇ ਹਰ ਤੁਸੀਂ ਦੇਖੋਗੇ ਬਿਹਾਰ ਦੇ ਵਿੱਚ ਵੀ ਰਿਪੀਟ ਐਂਡ ਰਿਪੀਟ ਹੋ ਰਿਹਾ ਜੀ ਹਰਿਆਣਾ ਦੇ ਵਿੱਚ ਵੀ ਯੂਪੀ ਦੇ ਵਿੱਚ ਵੀ ਐਮਪੀ ਦੇ ਵਿੱਚ ਵੀ ਤੇ ਮੈਂ ਸਾਰਿਆਂ ਨੂੰ ਅਰਜ਼ ਵੀ ਕਰਾਂਗਾ ਕਿ ਪੰਜਾਬ ਦੇ ਵਿੱਚ ਵੀ ਆਪਾਂ ਡਬਲ ਇੰਜਨ ਦੀ ਸਰਕਾਰ ਲਿਆਈਏ ਤਾਂ ਕਿ ਜਿਹੜੇ ਸੁਧਾਰ ਉੱਥੇ ਹੋ ਗਏ ਨੇ ਜਿਹੜੀ ਡਿਵੈਲਪਮੈਂਟ ਉੱਥੇ ਹੋ ਚੁੱਕੀ ਆ ਲਾਅ ਐਂਡ ਆਰਡਰ ਉੱਥੇ ਬਣ ਚੁੱਕਿਆ ਉਹ ਆਪਾਂ ਪੰਜਾਬ ਦੇ ਵਿੱਚ ਵੀ ਬਣਾਈਏ ਜਿਹੜਾ ਗੁੰਡਾ ਰਾਜ ਪੰਜਾਬ ਦੇ ਵਿੱਚ ਚੱਲਦਾ ਇਹਨੂੰ ਖਤਮ ਕਰੀਏ ਤੇ ਆਪਾਂ ਇੱਥੇ ਵੀ ਲਾਅ ਐਂਡ ਆਰ ਹਾਂਜੀ ਲੱਗੂ ਬਾਰਗੇ ਦਾ ਕਮਿੰਦਜਾਦ ਜੀ ਕਿਹੜਾ ਕਹਿੰਦਾ ਮੇਰਾ ਨਾਮ ਸੰਦੀਪ ਭਾਰਤੀ ਹੈ ਜੀ ਮੰਡਲ ਪ੍ਰਧਾਨ ਭਾਰਤੀ ਜਨਤਾ ਪਾਰਟੀ ਸਮਰਾਲਾ ਸਭ ਤੋਂ ਪਹਿਲਾਂ ਬੀਜੇਪੀ ਦੇ ਜਿੰਨੇ ਵੀ ਇੱਥੇ ਵਰਕਰ ਉਹਦੇ ਦਾ ਸਾਰੇ ਆਏ ਨੇ ਸਾਰਿਆਂ ਦਾ ਇੱਥੇ ਆਣ ਦੇ तहे ਦਿਲੋਂ ਧੰਨਵਾਦ ਕਰਦਾ ਅੱਜ ਸਾਡੀ ਜਿਹੜੀ ਬਿਹਾਰ ਦੇ ਵਿੱਚ 1 ਸਾਈਡਰ ਜਿੱਤ ਹੋਈ ਹੈ 208 ਸੀਟਾਂ ਬਹੁਤ ਵੱਡੀ ਜਿੱਤ ਹੈ ਬਿਹਾਰ ਦੇ ਵਿੱਚ ਐਸੇ ਤਰ੍ਹਾਂ ਬਾਕੀ ਸਟੇਟਾਂ ਦਾ ਅਸੀਂ 2027 ਵਿੱਚ ਪੰਜਾਬ ਵਿੱਚ ਵੀ ਡਬਲ ਇੰਜਨ ਦੀ ਸਰਕਾਰ ਬਣਾਉਣ ਜਾ ਰਹੇ ਹਾਂ ਔਰ ਸਾਡੀ ਐਮਸੀਆਂ ਦੀ ਵੀ ਪੂਰੀ ਤਿਆਰੀ ਹੈ ਹਰੇਕ ਵਾਰ ਜਦ ਅਸੀਂ 2-2 ਕੈਂਡੀਡੇਟ ਲੱਭੇ ਹੋਏ ਨੇ ਔਰ ਪੂਰੀ ਤਿਆਰੀ ਨਾਲ ਅਸੀਂ ਐਮਸੀ ਦੀ ਇਲੈਕਸ਼ਨ ਵੀ ਲੜਾਂਗੇ। ਸ਼ਹਿਰ ਵਾਸੀਆਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਆਂ ਕਿ ਤੁਸੀਂ ਦੇਖੋ ਜੋ ਥੋੜਾ ਇੱਥੇ ਨਰਿੰਦਰ ਮੋਦੀ ਜੀ ਨੇ ਜੋ ਡਵੈਲਪਮੈਂਟ ਕੀਤੀ ਹੈ ਬਿਹਾਰ 'ਚ, ਯੂਪੀ 'ਚ ਗੁੰਡਾਗਰਦੀ ਖਤਮ ਕਰਤੀ, ਨਸ਼ਾ ਖਤਮ ਕਰਤਾ। ਹਰੇਕ ਸਟੇਟ 'ਚ ਇਸ ਟਾਈਮ ਭਾਜਪਾ ਦੀ ਸਰਕਾਰ ਆਈ ਹੈ। ਪੰਜਾਬ ਵਾਸੀ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਵੀ 2027 'ਚ ਡਬਲ ਇੰਡੀਅਨ ਦੀ ਸਰਕਾਰ ਬਣਾ ਕੇ ਇੱਥੇ ਭਾਰਤੀ ਜਨਤਾ ਪਾਰਟੀ ਨੂੰ ਕਾਮਯਾਬ ਕਰੀਏ। ਧੰਨਵਾਦ। ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਜਿਹੜੇ ਭੈਣ ਭਰਾ ਤੁਹਾਡਾ ਚੈਨਲ ਦੇਖ ਰਹੇ ਉਹਨਾਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਸਵੇ ਅੱਜ ਜਿਹੜੇ ਸਾਡੇ ਸੰਬਰਾਲਾ ਮੰਡਲ ਵੱਲੋਂ ਸੰਦੀਪ ਭਾਰਤੀ ਜੀ ਦੀ ਅਗਵਾਈ ਵਿੱਚ ਸਾਡੇ ਵੱਡੇ ਭਰਾ ਜੀਤ ਕੁਪਤਾ ਜੀ ਖੜੇ ਹੈ ਸਾਡੇ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਦੇ ਮੇਰੇ ਛੋਟੇ ਵੀਰ ਮਨਸ਼ੂਰ ਸ਼ਰਮਾ ਜੀ ਸਾਡੀ ਸਾਰੀ ਟੀਮ ਸਾਡੇ ਭੈਣ ਜੀ ਮੋਨਿਕਾ ਮੇਰੀ ਛੋਟੀ ਭੈਣ ਸਾਡੀ ਸਾਰੀ ਟੀਮ ਖੜੀ ਹੈ ਸਾਰਿਆਂ ਵੱਲੋਂ ਅੱਜ ਜਿੱਤ ਦੀ ਖੁਸ਼ੀ ਜੋ ਬਿਹਾਰ ਦੇ ਵਿੱਚ ਸਾਡੀ ਪੂਰੀ সুইਪ ਆਊਟ ਜਿੱਤ ਹੋਈ ਹੈ ਮੋਦੀ ਜੀ ਦੀ ਅਗਵਾਈ ਵਿੱਚ ਉਹਦੇ ਸਬੰਧ ਵਿੱਚ ਲੋਕਾਂ ਨੇ ਖੁਸ਼ੀ ਦਾ ਜਿਹਾਰ ਕਰਦੇ ਹੋਏ ਪਹਿਲਾਂ ਮਾਛੀਵਾੜਾ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਸੀਗਾ ਸਾਡੇ ਪਿੰਨਾ ਮੰਡਲਾਂ ਦੀ ਟੀਮ ਸੀਗੀ ਸੈਂਕੜੇ ਸਾਡੇ ਵਰਕਰ ਇਕੱਠੇ ਹੋਏ ਸਾਰੇ ਬਾਜ਼ਾਰ 'ਚ ਅਸੀਂ ਲੱਡੂ ਵੰਡੇ ਉੱਥੇ ਪਹਿਲਾਂ ਉੱਥੇ ਵੰਡ ਕੇ ਆਏ ਹੁਣ ਇੱਥੇ ਅਸੀਂ ਸੰਦੀਪ ਭਾਰਤ ਜੀ ਦੀ ਅਗਵਾਈ ਹੇਠ ਇੱਥੇ ਲੱਡੂ ਵੰਡੇ ਆ ਜੋ ਸਾਡੀ ਬਿਹਾਰ ਦੀ ਜਿੱਤ ਹੋਈ ਹੈ ਲੋਕਾਂ ਨੇ ਮਨ ਬਣਾ ਲਿਆ ਹੋਇਆ ਸਾਰੇ ਹਿੰਦੁਸਤਾਨ ਦੇ ਵਿੱਚ ਗੁੱਡ ਗਵਰਨੈਂਸ ਲਈ ਗੋਲਡਨ ਇਨਫਰਾਸਟ੍ਰਕਚਰ ਲਈ ਲਾਅ ਐਂਡ ਆਰਡਰ ਲਈ ਨੌਜਵਾਨਾਂ ਦੇ ਰੁਜ਼ਗਾਰ ਲਈ ਗ਼ਰਤ ਕਿਸਾਨ ਦੇ ਰੁਜ਼ਗਾਰ ਵਾਸਤੇ ਜੋ ਮੋਦੀ ਜੀ ਦੀ ਸੋਚ ਹੈ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ ਉਸ ਸੋਚ ਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ ਪਿਛਲੇ ਟਾਈਮ ਨਾਲੋਂ ਵੀ ਸਾਡੀ ਇਸ ਵਾਰ ਜਿਹੜੀ ਮੈਜੋਰਟੀ ਹੋਈ ਹੈ 208 ਸੀਟਾਂ ਅਸੀਂ ਜਿੱਤ ਕੇ 233 ਦੇ ਵਿੱਚੋਂ ਬਹੁਮਤ ਨਹੀਂ ਡਬਲ ਟ੍ਰਿਪਲ ਬਹੁਮਤ ਨਾਲ ਅਸੀਂ ਸਰਕਾਰ ਬਣਾਈ ਹੈ ਦੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਸਾਰਿਆਂ ਨੇ ਇਸੇ ਖੁਸ਼ੀ ਵਿੱਚ ਲੱਡੂ ਮੰਡੇ ਆ। ਇਸ ਵਾਸਤੇ ਅਗੇ ਐਮਡਿ ਇਲੈਕਸ਼ਨ ਆ ਰਹੇ ਉਹਦੀ ਕੀ ਤਿਆਰੀ ਹੈ। ਪੂਰੀ ਤਿਆਰੀ ਹੈ ਸਾਰੇ ਵਾੜਾਂ ਵਿੱਚ ਦੋ ਦੋ ਬੰਦੇ ਚੂਜ਼ ਕਰ ਲਏ ਹੋਏ ਆ। ਸਮਰਾਲੇ ਵਿੱਚ ਵੀ ਡਿਊਟੀ ਲਾਈ ਹੋਈ ਹੈ ਇਹਨਾਂ ਦੀ ਸਾਰਿਆਂ ਦੀ। ਅਜੀਤ ਗੁਪਤਾ ਜੀ ਤੇ ਇਹਨਾਂ ਦੀ ਨੀਤੂ ਜੀ ਦੇ ਸਾਹਮਣੂ ਕਿਹਾ ਹੋਇਆ ਸਾਰੇ ਦੋ ਦੋ ਨੌਜਵਾਨ ਇੱਥੇ 15 ਵਾੜਾਂ ਵਿੱਚੋਂ ਅਸੀਂ ਲੱਭ ਰਹੇ ਆ। ਉਹਨਾਂ ਸਾਰੇ ਨੌਜਵਾਨ ਤਕਰੀਬਨ ਜਿਵੇਂ ਸਾਡੀ ਤਿਆਰੀ ਹੈ ਜਿਵੇਂ ਖੰਨੇ ਸਾਡੀ ਤਿਆਰੀ ਹੋ ਚੁੱਕੀ ਹੈ ਕੰਪਲੀਟ ਪਾਇਲ ਹੋ ਚੁੱਕੀ ਹੈ ਗਰਾਹੇ ਹੋ ਚੁੱਕੀ ਹੈ। ਉਵੇਂ ਸਮਰਾਲੇ ਸਾਡੀ ਪੂਰੇ ਤਗੜੇ ਦੀ ਕਿੰਨਾ ਭਾਰਤੀ ਜਨਤਾ ਪਾਰਟੀ ਸક્ષਮ ਹੈ ਇਲੈਕਸ਼ਨ ਲੜਾਂਗੇ ਪੂਰੇ ਤਗੜੇ ਦੀ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮਚ